ਸਾਲ ਦੋ ਹਜ਼ਾਰ ਬਾਈ ਐਸਐਸਪੀ ਦਫ਼ਤਰ ਬਠਿੰਡਾ ਦੇ ਸਾਹਮਣੇ ਪੰਜਾਬ ਪੁਲਿਸ ਦੀ ਇੱਕ ਲੇਡੀ ਕਾਂਸਟੇਬਲ ਦੇ ਦੁਆਰਾ ਕੋਈ ਜ਼ਹਿਰੀਲੀ ਚੀਜ਼ ਨਿਗਲਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਇਹ ਨਹੀਂ, ਇਸੇ ਲੇਡੀ ਕਾਂਸਟੇਬਲ ਦੇ ਦੁਰਵਿਵਹਾਰ ਕਰਕੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਬਠਿੰਡਾ ਦੇ ਸਿਵਲ ਹਸਪੀਟਲ ਦੇ ਡਾਕਟਰਸ ਦੇ ਦੁਆਰਾ ਹੜਤਾਲ ਦੇ ਉੱਤੇ ਜਾਣ ਦੀ ਧਮਕੀ ਦੇ ਦਿੱਤੀ ਗਈ ਸੀ ਤੇ ਉਸ ਸਮੇਂ ਇਸ ਲੇਡੀ ਕਾਂਸਟੇਬਲ ਦੇ ਖਿਲਾਫ ਇੱਕ ਪਰਚਾ ਵੀ ਦਰਜ ਕੀਤਾ ਗਿਆ ਸੀ। ਇਸ ਲੇਡੀ ਕਾਂਸਟੇਬਲ ਦਾ ਨਾਮ ਸੀ ਅਮਨਦੀਪ ਕੌਰ, ਜੋ ਕਿ ਹੁਣ ਫਿਰ ਤੋਂ ਚਰਚਾ ਦੇ ਵਿੱਚ ਆ। ਬਠਿੰਡਾ ਦੇ ਵਿੱਚ ਪੁਲਿਸ ਦਾ ਨਾਕਾ ਲੱਗਿਆ ਹੋਇਆ ਸੀ। ਉਸੇ ਵਕਤ ਹੀ ਇੱਕ ਨਵੀਂ ਨਕੋਰ ਚਮਕਦੀ ਹੋਈ ਥਾਰ ਗੱਡੀ ਉੱਥੇ ਆਉਂਦੀ ਆ। ਪੁਲਿਸ ਵੱਲੋਂ ਉਸ ਗੱਡੀ ਨੂੰ ਰੋਕਿਆ ਜਾਂਦਾ। ਉਸ ਗੱਡੀ ਚੋਂ ਇੱਕ ਔਰਤ ਅਮਨਦੀਪ ਕੌਰ ਉਤਰਦੀ ਆ, ਜੋ ਕਿ ਖੁਦ ਵੀ ਪੰਜਾਬ ਪੁਲਿਸ ਦੀ ਇੱਕ ਕਾਂਸਟੇਬਲ ਸੀ। ਬਾਹਰ ਖੜੇ ਪੁਲਿਸ ਵਾਲਿਆਂ ਦੇ ਦੁਆਰਾ ਉਸ ਨੂੰ ਕਿਹਾ ਜਾਂਦਾ ਕਿ ਉਸ ਦੀ ਤਲਾਸ਼ੀ ਲੈਣੀ ਆ, ਪਰ ਅਮਨਦੀਪ ਮਨਾ ਕਰਦੀ ਆ ਤੇ ਉਸ ਦੇ ਦੁਆਰਾ ਆਪਦੇ ਸੀਨੀਅਰਸ ਨੂੰ ਕਾਲ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਮੌਕੇ ਤੇ ਕੁਝ ਵੀ ਕੰਮ ਨਹੀਂ ਆਉਂਦਾ ਤੇ ਉਹਨਾਂ ਅਫਸਰਸ ਦੇ ਦੁਆਰਾ ਗੱਡੀ ਦੀ ਤਲਾਸ਼ੀ ਲੈਤੀ ਜਾਂਦੀ ਆ ਤਾਂ ਗੱਡੀ ਦੇ ਗੀਅਰ ਬਾਕਸ ਦੇ ਕੋਲ ਸਤਾਰਾਂ ਗ੍ਰਾਮ ਤੋਂ ਜ਼ਿਆਦਾ ਹੈਰੋਇਨ ਮਿਲਦੀ ਆ। ਫਿਰ ਅਮਨਦੀਪ ਕੌਰ ਨੂੰ ਅਰੈਸਟ ਕੀਤਾ ਜਾਂਦਾ ਤੇ ਨਾਲ ਹੀ ਡਿਸਮਿਸ ਕਰਕੇ ਰਿਮਾਂਡ ਦੇ ਉੱਤੇ ਵੀ ਲੈ ਲਿਆ ਜਾਂਦਾ ਤੇ ਫਿਰ ਇਹ ਖਬਰ ਮੀਡੀਆ ਚ ਆਉਂਦੀ ਆ ਤੇ ਕੁਝ ਸਮੇਂ 'ਚ ਪੂਰੇ ਪੰਜਾਬ 'ਚ ਇਹ ਖਬਰ ਫੈਲ ਜਾਂਦੀ ਆ ਤੇ ਫਿਰ ਇਸੇ ਕਾਂਸਟੇਬਲ ਦੀਆਂ ਰੀਲਸ ਲੋਕਾਂ ਦੇ ਦੁਆਰਾ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਜਾਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇਹ ਆਪਣੀ ਵਰਦੀ ਦੇ ਵਿੱਚ ਹੀ ਰੀਲਸ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾ ਰਹੀ ਸੀ ਤੇ ਇਸੇ ਵਜ੍ਹਾ ਦੇ ਕਾਰਨ ਇਹ ਕੇਸ ਆ ਜਿਹੜਾ ਉਹ ਇੰਨਾ ਜ਼ਿਆਦਾ ਹਾਈਲਾਈਟ ਵੀ ਹੋ ਜਾਂਦਾ ਤੇ ਇਸੇ ਤੋਂ ਬਾਅਦ ਮੀਡੀਆ, ਸੋਸ਼ਲ ਮੀਡੀਆ ਤੇ ਜਾਂ ਫਿਰ ਪੁਲਿਸ ਦੇ ਜ਼ਰੀਏ ਉਸਦੀ ਜ਼ਿੰਦਗੀ ਦੀਆਂ ਪਰਤਾਂ ਇੱਕ ਇੱਕ ਕਰਕੇ ਖੁੱਲਣੀਆਂ ਸ਼ੁਰੂ ਹੁੰਦੀਆਂ ਨੇ ਤੇ ਪਤਾ ਲੱਗਦਾ ਕਿ ਪੰਜਾਬ ਦੀ ਜਵਾਨੀ ਨੂੰ ਖੋਰਾ ਲਾ ਕੇ ਅਮਨਦੀਪ ਵਰਗੇ ਪੁਲਿਸ ਅਫਸਰਾਂ ਦੁਆਰਾ ਆਪਣੀਆਂ ਕੋਠੀਆਂ ਪੌਰਸ਼ ਇਲਾਕਿਆਂ ਦੇ ਵਿੱਚ ਬਣਾਈਆਂ ਜਾ ਰਹੀਆਂ ਨੇ। ਪਿਛਲੇ ਦਿਨੀ ਇਹ ਤਸਵੀਰਾਂ ਪੰਜਾਬ 'ਚ ਬਹੁਤ ਜ਼ਿਆਦਾ ਦੇਖਣ ਨੂੰ ਮਿਲੀਆਂ, ਜਿਨ੍ਹਾਂ 'ਚ ਨਸ਼ਾ ਤਸਕਰਾਂ ਦੇ ਘਰ ਸਰਕਾਰ ਦੇ ਦੁਆਰਾ ਬੁਲਡੋਜ਼ਰਾਂ ਨਾਲ ਢਾਏ ਗਏ। ਸਰਕਾਰ ਦਾ ਪੀਲਾ ਪੰਜਾ ਉਹਨਾਂ ਦੇ ਉੱਤੇ ਚੱਲਿਆ ਜੋ ਚਿੱਟੇ ਦਾ ਕਾਰੋਬਾਰ ਕਰਦੇ ਸੀ। ਤਾਂ ਹੁਣ ਬਹੁਤ ਸਾਰੇ ਲੋਕਾਂ ਦੁਆਰਾ ਸਵਾਲ ਪੁੱਛੇ ਜਾ ਰਹੇ ਨੇ ਕਿ ਕੀ ਸਰਕਾਰ ਦਾ ਇਹ ਪੀਲਾ ਪੰਜਾ ਪੰਜਾਬ ਦੀ ਜਵਾਨੀ ਨੂੰ ਢੇਰ ਕਰਨ ਵਾਲੀ ਨਸ਼ਾ ਤਸਕਰ ਅਮਨਦੀਪ ਦੇ ਘਰ ਤੇ ਵੀ ਚੱਲੂਗਾ, ਜਿਸ ਤੇ ਨਸ਼ਾ ਵੇਚਣ ਦੇ ਇਲਜ਼ਾਮ ਇਸ ਵਕਤ ਲੱਗ ਚੁੱਕੇ ਨੇ। ਉਸ ਦੀ ਜ਼ਿੰਦਗੀ ਦੀਆਂ ਜਦੋਂ ਪਰਤਾਂ ਖੁੱਲਣੀਆਂ ਸ਼ੁਰੂ ਹੋਈਆਂ ਤਾਂ ਇੱਕ ਔਰਤ ਮੀਡੀਆ ਤੇ ਸੋਸ਼ਲ ਮੀਡੀਆ ਦੇ ਸਾਹਮਣੇ ਆਈ ਤੇ ਉਸ ਨੇ ਜੋ ਇਲਜ਼ਾਮ ਅਮਨਦੀਪ ਕੌਰ ਤੇ ਲਾਏ ਉਹ ਹੋਰ ਵੀ ਜ਼ਿਆਦਾ ਡਰਾ ਦੇਣ ਵਾਲੇ ਨੇ ਤੇ ਨਾਲ ਹੀ ਖੌਫਨਾਕ ਵੀ ਨੇ, ਕਿਉਂਕਿ ਇਹਨਾਂ ਇਲਜ਼ਾਮਾਂ ਤੋਂ ਇਹ ਵੀ ਸਾਬਤ ਹੁੰਦਾ ਕਿ ਪੁਲਿਸ ਦੇ ਕੁਝ ਲੋਕ ਨਾ ਸਿਰਫ ਨਸ਼ਾ ਤਸਕਰੀ ਦੇ ਵਿੱਚ ਜੁੜੇ ਹੋਏ ਨੇ ਬਲਕਿ ਗੁੰਡਾਗਰਦੀ ਵੀ ਕਰਦੇ ਨੇ। ਜਦੋਂ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਇਆ ਗਿਆ ਤਾਂ ਉੱਥੇ ਇੱਕ ਔਰਤ ਪਹੁੰਚਦੀ ਹੈ ਤੇ ਉਸ ਦੇ ਦੁਆਰਾ ਅਮਨਦੀਪ ਉੱਤੇ ਇਲਜ਼ਾਮ ਲਾਏ ਜਾਂਦੇ ਨੇ ਕਿ ਉਸਦੇ ਉਸਦੇ ਪਤੀ ਦੇ ਨਾਲ ਵੀ ਸੰਬੰਧ ਨੇ ਤੇ ਅਮਨਦੀਪ ਕੌਰ ਨੇ ਉਸ ਨੂੰ ਉਸਦੇ ਹੀ ਬੱਚਾ ਸਮੇਤ ਘਰੋਂ ਕਢਵਾ ਦਿੱਤਾ ਤੇ ਇਸ ਔਰਤ ਦੇ ਦੁਆਰਾ ਵੀ ਅਮਨ ਦੇ ਘਰ ਨੂੰ ਢਾਉਣ ਦੀ ਆਵਾਜ਼ ਚੁੱਕੀ ਆ।
ਟੋਟਲ ਅਮਨਦੀਪ ਕੋਲ ਛੇ ਗੱਡੀਆਂ ਨੇ, ਦੋ ਇਨੋਵਾ, ਆਡੀ, ਵਰਨਾ, ਥਾਰ, ਬੁਲਟ ਸਕੂਟਰੀ, ਰੋਲੈਕਸ ਦੀਆਂ ਘੜੀਆਂ, ਸੋਨਾ ਚਾਂਦੀ, ਠੀਕ ਹੈ। ਮੈਂ ਲੋਨ ਤੇ ਕਰ ਲਿਆ ਸੀ।
ਇਹ ਕਿੱਥੋਂ ਲਿਆਂਦਾ ਇੰਨਾ ਕੁਛ?
ਇਹ ਚਿੱਟੇ ਤੋਂ ਚਿੱਟੇ ਤੋਂ ਬਣਾਇਆ।
ਇਸ ਔਰਤ ਨੇ ਇੱਕ ਹੋਰ ਵੀ ਕਾਫੀ ਗਹਿਰਾ ਇਲਜ਼ਾਮ ਪੰਜਾਬ ਦੇ ਡੀਐਸਪੀ, ਐਸਐਸਪੀ ਤੇ ਹੋਰ ਸੀਨੀਅਰ ਪੁਲਿਸ ਅਫਸਰਾਂ ਦੇ ਉੱਪਰ ਵੀ ਲਗਾਇਆ ਜੋ ਸ਼ਾਇਦ ਸਾਨੂੰ ਸੋਚਣ ਲਈ ਮਜਬੂਰ ਵੀ ਕਰਦਾ ਕਿ ਕੀ ਅਸੀਂ ਅਜਿਹੇ ਅਫਸਰ ਤੋਂ ਪੰਜਾਬ ਦੇ ਅੰਦਰੋਂ ਚਿੱਟਾ ਵੇਚਣ ਵਾਲਾ ਤੇ ਨਕੇਲ ਪਾਉਣ ਦੀ ਆਸ ਕਰ ਸਕਦੇ ਹਾਂ ਜੋ ਖੁਦ ਵੀ ਇਸ 'ਚ ਸ਼ਾਮਲ ਹੋਣ। ਇਸ ਨੇ ਇਹ ਵੀ ਕਿਹਾ ਕਿ ਮੇਰੇ ਕੋਲ ਇਸ ਗੱਲ ਦੇ ਪ੍ਰੋਪਰ ਪ੍ਰੂਫ ਮੌਜੂਦ ਨੇ ਕਿ ਅਮਨਦੀਪ ਦੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨਾਲ ਸੰਬੰਧ ਸੀ ਤੇ ਤਾਂ ਹੀ ਉਹ ਹਿੱਕ ਤਾਣ ਕੇ ਲੋਕਾਂ 'ਚ ਜਾ ਕੇ ਚਿੱਟਾ ਵੇਚਦੀ ਸੀ, ਪਰ ਇਸ ਦਾ ਪ੍ਰੂਫ ਹਜੇ ਤੱਕ ਮਿਲ ਨਹੀਂ ਪਾਇਆ। ਜਦੋਂ ਪੁਲਿਸ ਦੇ ਦੁਆਰਾ ਜਾਂਚ ਕੀਤੀ ਜਾਊ ਤਾਂ ਸ਼ਾਇਦ ਉਸ ਔਰਤ ਦੇ ਦੁਆਰਾ ਇਹ ਪ੍ਰੂਫ ਪੁਲਿਸ ਦੇ ਸਾਹਮਣੇ ਰੱਖੇ ਜਾਣ। ਇਸ ਕਾਂਸਟੇਬਲ ਅਮਨਦੀਪ ਕੌਰ ਕਰੋੜਾਂ ਦੀ ਪ੍ਰਾਪਰਟੀ ਮੌਜੂਦ ਆ, ਜਿਸ 'ਚ ਕਈ ਗੱਡੀਆਂ, ਸੋਨਾ, ਜਵੈਲਰੀ, ਕੋਠੀਆਂ ਤੇ ਪਲਾਟ ਮੌਜੂਦ ਆ ਤੇ ਮੰਨਿਆ ਜਾ ਰਿਹਾ ਕਿ ਉਸ ਦੇ ਦੁਆਰਾ ਇਹ ਪ੍ਰਾਪਰਟੀ ਚਿੱਟੇ ਦੀ ਤਸਕਰੀ ਤੋਂ ਹੀ ਬਣਾਈ ਗਈ ਆ। ਤੇ ਜੇਕਰ ਡਾਟੇ ਦੀ ਗੱਲ ਕਰੀਏ ਤਾਂ ਹੁਣ ਤੱਕ ਲਗਭਗ ਪੰਜਾਹ ਨਸ਼ਾ ਤਸਕਰਾਂ ਦੇ ਘਰ ਪੰਜਾਬ ਪੁਲਿਸ ਦੇ ਦੁਆਰਾ ਢਾਏ ਜਾ ਚੁੱਕੇ ਨੇ ਤੇ ਪੱਚੀ ਸੌ ਤੋਂ ਜ਼ਿਆਦਾ ਦੇ ਕਰੀਬ ਪਰਚੇ ਦਰਜ ਕੀਤੇ ਜਾ ਚੁੱਕੇ ਨੇ ਤੇ ਨਾਲ ਹੀ ਕਈ ਹਜ਼ਾਰਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਚੁੱਕਾ। ਤਾਂ ਹੁਣ ਸਵਾਲ ਆ ਕਿ ਕੀ ਇਸ ਕਾਂਸਟੇਬਲ ਦੀ ਪ੍ਰਾਪਰਟੀ ਤੇ ਵੀ ਸਰਕਾਰ ਦਾ ਪੀਲਾ ਪੰਜਾ ਚੱਲੂਗਾ? ਤਾਂ ਕਿਹਾ ਜਾ ਰਿਹਾ ਕਿ ਜੇਕਰ ਇਸ ਪ੍ਰਾਪਰਟੀ ਨੂੰ ਬਣਾਉਣ ਦਾ ਸੋਰਸ ਤਸਕਰੀ ਹੀ ਨਿਕਲਦਾ ਤਾਂ ਸਰਕਾਰ ਉਹੀ ਕਾਰਵਾਈ ਇਸ ਪ੍ਰਾਪਰਟੀ ਤੇ ਵੀ ਕਰੂਗੀ ਜੋ ਇਸ ਤੋਂ ਪਹਿਲਾਂ ਹੋਰ ਤਸਕਰਾਂ ਦੇ ਨਾਲ ਕੀਤਾ ਜਾ ਚੁੱਕਿਆ ਜਾਂ ਫਿਰ ਉਹਨਾਂ ਦੇ ਘਰਾਂ ਦੇ ਨਾਲ ਕੀਤਾ ਜਾ ਚੁੱਕਿਆ, ਪਰ ਇਸ ਦੀ ਪਹਿਲਾਂ ਜਾਂਚ ਕੀਤੀ ਜਾਊ ਕਿ ਇਸ ਪ੍ਰਾਪਰਟੀ ਦਾ ਮੇਨ ਸੋਰਸ ਹੈ ਕੀ। ਪਰ ਸਵਾਲ ਇਹ ਵੀ ਉੱਠ ਰਹੇ ਨੇ ਕਿ ਕਿਤੇ ਪੁਲਿਸ ਉਸ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਨਹੀਂ ਕਰੂਗੀ, ਕਿਉਂਕਿ ਇਤਿਹਾਸ 'ਚ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਨੇ ਜਦੋਂ ਪੁਲਿਸ ਨੇ ਆਪਦੇ ਮਹਿਕਮੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਇਹਨਾਂ ਪੁਲਿਸ ਅਫਸਰਾਂ ਨੂੰ ਸ਼ਾਬਾਸ਼ੀ ਦੇਣੀ ਵੀ ਬਣਦੀ ਆ ਜਿਨ੍ਹਾਂ ਦੇ ਦੁਆਰਾ ਆਪਣੇ ਮਹਿਕਮੇ ਤੇ ਹੀ ਕਾਰਵਾਈ ਕੀਤੀ ਗਈ ਆ। ਪਰ ਇਹ ਵੀ ਗੱਲ ਪੱਕੀ ਆ ਕਿ ਅਮਨਦੀਪ ਕੌਰ ਇਸ ਕੰਮ 'ਚ ਇਕੱਲੀ ਨਹੀਂ ਹੋਣੀ, ਉਸ ਦੇ ਨਾਲ ਬਾਹਰੋਂ ਜਾਂ ਅੰਦਰੋਂ ਕੁਝ ਹੋਰ ਅਫਸਰ ਵੀ ਸ਼ਾਮਲ ਜ਼ਰੂਰ ਹੋਣਗੇ ਤੇ ਉਹਨਾਂ ਉੱਪਰ ਵੀ ਜਾਂਚ ਹੋਣੀ ਜ਼ਰੂਰੀ ਆ। ਇੱਥੇ ਇੱਕ ਹੋਰ ਵੀ ਚੀਜ਼ ਦੇਖੀ ਜਾਣੀ ਚਾਹੀਦੀ ਹੈ ਤੇ ਉਹ ਆ ਸਾਡੇ ਲੋਕਾਂ ਦੀ ਮਾਨਸਿਕਤਾ। ਇਹ ਲੇਡੀ ਕਾਂਸਟੇਬਲ ਚਿੱਟੇ ਨਾਲ ਰੰਗੇ ਹੱਥੀਂ ਉਸ ਦੀ ਥਾਰ ਵਿੱਚੋਂ ਫੜੀ ਗਈ। ਇਸ ਤੋਂ ਪਹਿਲਾਂ ਵੀ ਇਹ ਲਗਾਤਾਰ ਆਪਦੀਆਂ ਰੀਲਾਂ ਪੁਲਿਸ ਵਰਦੀ ਦੇ ਵਿੱਚ ਹੀ ਇੰਸਟਾਗ੍ਰਾਮ ਦੇ ਉੱਤੇ ਪਾਉਂਦੀ ਸੀ, ਪਰ ਲੋਕਾਂ ਦੀ ਮਾਨਸਿਕਤਾ ਦੇਖੋ ਕਿ ਸਿਰਫ ਦੋ ਤਿੰਨ ਦਿਨ ਦੇ ਵਿੱਚ ਹੀ ਇਸ ਲੇਡੀ ਕਾਂਸਟੇਬਲ ਦੇ ਇੰਸਟਾਗ੍ਰਾਮ ਉੱਪਰ ਪੰਦਰਾਂ ਹਜ਼ਾਰ ਤੋਂ ਜ਼ਿਆਦਾ ਫਾਲੋਅਰ ਵੱਧ ਚੁੱਕੇ ਨੇ, ਜੋ ਕਿ ਇਸ ਦੇ ਪਹਿਲਾਂ ਮੌਜੂਦ ਫਾਲੋਅਰ ਤੋਂ ਲਗਭਗ ਪੰਜਾਹ ਪ੍ਰਤੀਸ਼ਤ ਜ਼ਿਆਦਾ ਮੰਨੇ ਜਾ ਰਹੇ ਨੇ। ਇੱਥੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਇਸ ਲੇਡੀ ਕਾਂਸਟੇਬਲ ਦਾ ਇਸ ਤੋਂ ਪਹਿਲਾਂ ਡੋਪ ਟੈਸਟ ਕੀਤਾ ਜਾ ਚੁੱਕਿਆ ਤੇ ਉਸ ਦੇ ਵਿੱਚ ਇਹ ਡੋਪ ਟੈਸਟ ਹੈ ਜਿਹੜਾ ਉਹ ਨੈਗੇਟਿਵ ਆਇਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।